ਤੁਸੀਂ ਦੇਖ ਰਹੇ ਹੋ DDS News channel ਤੇ ਮੈਂ ਰਣਧੀਰ ਸਿੰਘ ਨਾਭਾ, ਮੇਰੇ ਨਾਲ ਅਮਨ ਗਰਗ। ਤੇ ਅੱਜ ਸਾਡੇ ਕੋਲ ਸ਼੍ਰੋਮਣੀ ਅਕਾਲੀ ਦਲ ਦੇ ਨਾਭਾ ਇੰਚਾਰਜ, ਵੈਸੇ ਤਾਂ ਇੰਚਾਰਜ ਮੱਖਣ ਸਿੰਘ ਲਾਲਕਾ ਜੀ ਨੇ ਹਲਕਾ ਇੰਚਾਰਜ, ਤੇ ਚੋਣ ਇੰਚਾਰਜ ਨੇ ਜੋ ਪਾਰਟੀ ਵੱਲੋਂ ਆਏ ਗਏ ਨੇ, ਉਹ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਅ, ਸਾਧੂ ਰਾਮ ਸਾਧੂ ਸਿੰਘ ਖਲੋੜ, ਇਹਨਾਂ ਨਾਲ ਗੱਲਬਾਤ ਕਰਾਵਾਂਗੇ।
ਸਾਧੂ ਸਿੰਘ ਖਲੌੜ। ਖਲੌੜ।
ਤੇ ਸ਼੍ਰੋਮਣੀ ਅਕਾਲੀ ਦਲ ਕੀ ਲੈ ਕੇ ਚੱਲ ਰਹੀ ਹੈ, ਆਪਣੇ ਦਸ ਸਾਲ ਦੇ ਕੋਈ ਕੰਮ ਗਿਣਾ ਰਹੀ ਹੈ, ਕਿਸ ਤਰ੍ਹਾਂ ਲੋਕਾਂ ਨੂੰ ਅ, ਕਹੂਗੀ ਵੀ ਵੋਟ ਪਾਓ ਸਾਨੂੰ?
ਜਿਹੜਾ ਅਕਾਲੀ ਦਲ ਦਾ ਸ਼ੁਰੂ ਤੋਂ ਇਹ ਏਜੰਡਾ ਰਿਹਾ, ਇੱਕ ਤਾਂ ਹਿੰਦੂ ਸਿੱਖ ਏਕਤਾ, ਪੰਜਾਬ ਦੇ ਵਿੱਚ ਭਾਈਚਾਰਕ ਏਕਤਾ ਜ਼ਰੂਰੀ ਹੈ।
ਠੀਕ ਹੈ ਜੀ।
ਅਸੀਂ ਉਸ ਨੂੰ ਲੈ ਕੇ ਚੱਲ ਰਹੇ ਹਾਂ। ਜਿਸੇ ਜਿਹੜੇ ਸਟੇਟ ਜਾਂ ਜਿਹੜੀ ਥਾਂ 'ਚ ਲੋਕਾਂ ਦੀ ਏਕਤਾ ਹੋਏਗੀ, ਉੱਥੇ ਡਿਵੈਲਪਮੈਂਟ ਹੋਣ ਦੇ ਬੜੇ ਚਾਂਸ ਹੁੰਦੇ ਆ।
ਠੀਕ ਹੈ ਜੀ।
ਕਿਉਂਕਿ ਜੇ ਲੋਕ ਆਪਸ 'ਚ ਵੰਡੇ ਰਹਿਣਗੇ ਵਰਗਾਂ 'ਚ, ਜਮਾਤਾਂ 'ਚ, ਉਹ ਕੰਮ ਨਹੀਂ ਹੁੰਦੇ ਉਸ 'ਤੇ। ਸਾਡਾ ਇੱਕ ਤਾਂ ਮੇਨ ਏਜੰਡਾ ਹੈ ਭਾਈਚਾਰਕ ਸਾਂਝ। ਦੂਜਾ ਜਿਹੜਾ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਦੇ ਕੰਮ ਕੀਤੇ ਹੈ। ਦੂਜਾ ਏਜੰਡਾ ਸਾਡਾ ਮੇਨ ਹੈਗਾ ਪ੍ਰੋਗਰੈਸ, ਜਿਹੜਾ ਅਸੀਂ ਕੰਮ ਕੀਤੇ ਲੋਕਾਂ ਦੇ।
ਕੋਈ ਦਸ ਕੰਮ?
ਦਸ ਕੰਮਾਂ 'ਚੋਂ ਜਿਸ ਤਰ੍ਹਾਂ ਜੇ ਅਸੀਂ ਕਹੀਏ ਸੜਕਾਂ ਦਾ ਜਾਲ ਅਸੀਂ ਵਿਛਾਇਆ।
ਠੀਕ ਹੈ।
ਅਤੇ ਬਿਜਲੀ ਪੰਜਾਬ ਦੇ ਵਿੱਚ ਸਰਪਲੱਸ ਅਕਾਲੀ ਦਲ ਨੇ ਕੀਤੀ ਹੈ।
ਠੀਕ ਹੈ।
ਜੇ ਕਿਸਾਨਾਂ ਦੇ ਬਿਜਲੀ ਦੇ ਮੋਟਰਾਂ ਦੇ ਬਿੱਲ ਮਾਫ ਕੀਤੇ, ਉਹ ਕਿਸਾਨਾਂ ਨੇ, ਅਕਾਲੀ ਦਲ ਨੇ ਕੀਤੇ।
ਪਰ ਅੱਜ ਝਾੜੂ ਨੇ ਹਰ ਵਰਗ ਦੇ ਬਿੱਲ ਮਾਫ ਕੀਤੇ ਹੋਏ ਨੇ, ਝਾੜੂ ਸਾਰਿਆਂ ਨੂੰ ਬਿਜਲੀ ਫ੍ਰੀ ਦੇ ਰਹੀ ਹੈ, ਕ- ਅਕਾਲੀ ਦਲ ਨੇ ਕਿਸਾਨਾਂ ਦੇ ਹੀ ਕੀਤੇ।
ਨਹੀਂ, ਅਕਾਲੀ ਦਲ ਨੇ ਕਿਸਾਨਾਂ ਦੇ ਨਹੀਂ ਕੀਤੇ, ਪਛੜੀਆਂ ਸ਼੍ਰੇਣੀਆਂ ਦੇ ਵੀ ਦੋ ਸੌ ਮੀਟਰ ਯੂਨਿਟ ਮਾਫ ਕੀਤੇ ਹੋਏ ਸਨ।
ਪਰ ਉੱਥੇ ਹੀ ਝਾੜੂ ਇਹਦੇ ਉਲਟ ਕਰ ਰਹੀ ਹੈ, ਹਰ ਨੂੰ ਅ, ਛੇ ਸੌ ਯੂਨਿਟ ਮਾਫ ਕਰ ਰਹੀ ਹੈ।
ਜੇ ਝਾੜੂ ਇਹ ਗੱਲ ਕਰ ਰਹੀ ਹੈ, ਝਾੜੂ ਵਾਲਿਆਂ ਦਾ ਇਹ ਵੀ ਕਿਹਾ ਸੀ ਵੀ ਹਜ਼ਾਰ ਰੁਪਈਆ ਅਸੀਂ ਪਰ ਜਨਾਨੀ ਨੂੰ ਦੇਵਾਂਗੇ, ਉਸ ਤੋਂ ਭੱਜ ਗਏ। ਇਸ ਤਰ੍ਹਾਂ ਉਹਨਾਂ ਨੇ ਜਿਹੜੇ ਕੰਮ ਕਰੇ ਹੈ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਪਰ ਜਿਹੜੇ ਨਹੀਂ ਕੀਤੇ, ਝੂਠਾ ਝੂਠ ਬੋਲ ਕੇ ਲੋਕਾਂ ਤੋਂ ਵੋਟ ਲੈ ਗਏ, ਲੋਕਾਂ ਨਾਲ ਧੋਖਾ ਕਰਕੇ, ਉਹ ਵੀ ਮਾੜੀ ਗੱਲ ਹੈ ਨਾ।
ਨਹੀਂ ਉਹ
ਸਰ, ਉਹ ਤਾਂ ਕਹਿੰਦੇ ਅਕਾਲੀਆਂ ਨੇ ਕੁਝ ਵੀ ਨਹੀਂ ਕੀਤਾ ਹੈਗਾ, ਨਾ ਬੀਜੇਪੀ ਨੇ ਕੁਝ ਕੀਤਾ ਜੀ, ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ ਦੋ ਸਾਲਾਂ ਜਾ ਕੇ।
ਦੇਖੋ, ਇਸ ਤਰ੍ਹਾਂ ਹੁੰਦਾ, ਕਹਿਣ ਨੂੰ ਤਾਂ ਹਰ ਇੱਕ ਜਿਹੜਾ ਰਾਜਨੀਤੀ ਹੈ ਨਾ, ਉਹ ਦੂਜਿਆਂ ਦੀ ਬਦਨਾਮੀ ਕਰਨ 'ਤੇ ਖੜ੍ਹੀ ਹੈ ਜ਼ਿਆਦਾ। ਅਸੀਂ ਅਕਾਲੀ ਦਲ ਵੱਲੋਂ ਦੂਜਿਆਂ ਦੀ ਬਦਨਾਮੀ 'ਤੇ ਨਹੀਂ ਖੜ੍ਹੇ, ਅਸੀਂ ਤਾਂ ਆਪਣੇ ਕੰਮ ਦੱਸ ਰਹੇ ਹਾਂ। ਉਹ ਵੀ ਆਪਣੇ ਕੰਮ ਦੱਸਣ, ਜਿਹੜੇ ਉਹਨਾਂ ਨੇ ਜਿਹੜੇ ਵਾਅਦੇ ਕਰੇ ਸੀ ਉਹ ਪੂਰੇ ਕੀ ਕਰਤੇ ਜੇ, ਉਹ ਦੱਸਣ, ਸਾਨੂੰ ਕੀ ਇਤਰਾਜ਼ ਹੈ। ਅਸੀਂ ਤਾਂ ਆਪਣੇ ਕੰਮ ਜਿਹੜੇ ਕਰੇ ਸੀ, ਜਿਸ ਟਾਈਮ ਚੋਣ ਮੈਨੀਫੈਸਟੋ 'ਚ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਸੀ, ਉਹ ਅਸੀਂ ਕਰਿਆ। ਅਤੇ ਹੁਣ ਪੰਜਾਬ ਦੇ ਵਿੱਚ ਬਿਜਲੀ ਮਾਫ ਕਰਤੀ ਆਮ ਆਦਮੀ ਨੇ, ਯੂਨਿਟ ਤਾਂ ਇੱਕ ਵੀ ਨਹੀਂ ਪੈਦਾ ਕੀਤੀ।
ਹਾਂਜੀ।
ਇਹ ਪੈਦਾ ਕੀਤੀ ਹੋਈ ਅਕਾਲੀ ਦਲ ਦੀ ਹੈ ਜਿਹੜੀ ਅੱਜ ਦੇ ਮੌਜਾਂ ਮਾਣ ਰਹੀ ਹੈ। ਕਾਂਗਰਸੀਆਂ ਨੇ ਪੰਜ ਸਾਲ ਕੋਈ ਬਿਜਲੀ ਦਾ ਇੱਕ ਯੂਨਿਟ ਨਹੀਂ ਪੈਦਾ ਕੀਤਾ। ਢਾਈ ਸਾਲ ਇਹਨਾਂ ਨੂੰ ਹੋ ਗਏ, ਇੱਕ ਯੂਨਿਟ ਪੈਦਾ ਕਰ ਕੀਤਾ ਨਹੀਂ, ਪਲੈਨਿੰਗ ਵੀ ਨਹੀਂ ਬਣਾਈ। ਜਿਹੜੇ ਪੰਜਾਬ ਦੇ ਵਿੱਚ
ਭਗਵੰਤ ਮਾਨ ਕਹਿੰਦਾ ਮੈਂ ਥਰਮਲ ਪਲਾਂਟ ਖਰੀਦ ਲਿਆ, ਇੱਕ ਪਿੱਛੇ ਜੇ ਖਬਰ ਜੀ ਉੜੀ ਸੀ ਵੀ ਅਸੀਂ ਥਰਮਲ ਪਲਾਂਟ ਹੀ ਖਰੀਦ ਲਿਆ, ਅੱਜ ਤੱਕ ਕਿਸੇ ਨੇ ਖਰੀਦਿਆ ਨਹੀਂ।
ਨਹੀਂ, ਹੁਣ ਥਰਮਲ ਪਲਾਂਟਾਂ ਬਾਰੇ ਤਾਂ ਪਹਿਲਾਂ ਭਗਵੰਤ ਮਾਨ ਨੇ ਕਹਿੰਦਾ ਵੀ ਸਾਰੇ ਜਿਹੜੇ ਅਕਾਲੀ ਦਲ ਦੇ ਥਰਮਲ ਪਲਾਂਟ ਬਣਾਏ ਇਹ ਗਲਤ ਫੈਸਲੇ, ਮੈਂ ਸਾਰੇ ਜਿੱਦਣ ਮੇਰੀ ਸਰਕਾਰ ਆ ਗਈ ਮੈਂ ਤੋੜ ਦੇਣੇ ਆ। ਹੁਣ ਅਸੀਂ ਤਾਂ ਕਹਿੰਦੇ ਹੁਣ ਤੋੜ ਜੇ ਗਲਤ ਹੈ, ਉਸ ਤੋਂ ਜਿਹੜਾ ਰੇਟ ਅਕਾਲੀ ਦਲ ਨੇ ਕਹਿੰਦੇ ਉਸ ਤੋਂ ਸਸਤੀ ਬਿਜਲੀ ਲੈ ਲੈ। ਪਰ ਉਹ ਸਾਰੀਆਂ ਗੱਲਾਂ ਜਾਂ ਵਿਰੋਧ 'ਚ ਹੁੰਦੇ ਨਾ ਤੁਸੀਂ, ਕਹਿਣਾ ਬੜਾ ਸੌਖਾ ਹੁੰਦਾ, ਕਰਨਾ ਬੜਾ ਔਖਾ ਹੈ। ਇਸ ਕਰਕੇ ਹੁਣ ਲੋਕਾਂ ਦਾ ਵਿਰੋਧ ਵੀ ਝੱਲਣਾ ਪੈ ਰਿਹਾ, ਜਿਹੜੇ ਝੂਠ ਬੋਲ ਬੋਲ ਕੇ ਆਮ ਆਦਮੀ ਨੇ ਵੋਟਾਂ ਲਈਆਂ।
ਝੂਠ ਕੀ ਬੋਲਿਆ ਜੀ?
ਝੂਠ ਜਿਸ ਤਰ੍ਹਾਂ ਉਹ ਕਿਹਾ ਸੀ ਵੀ ਅਸੀਂ ਤੁਹਾਨੂੰ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਇੱਕ ਰੁਪਈਆ ਵੀ ਨਹੀਂ ਦਿਆ ਤੱਕ।
ਉਹ ਤਾਂ ਬੀਜੇਪੀ ਵੀ ਇੱਕ ਮਿੱਠੀ ਗੋਲੀ ਪਾ ਗਈ, ਕਾਂਗਰਸ ਵੀ ਇੱਕ ਮਿੱਠੀ ਗੋਲੀ ਲਿਆ ਰਹੀ ਹੈ ਤੇ ਉਹ
ਦੇਖੋ, ਇਸ ਤਰ੍ਹਾਂ ਹੈ, ਜਿੰਨੀ ਦੇਰ ਨਾ ਤਾਕਤ ਦੇ ਵਿੱਚ ਨਹੀਂ ਆਉਂਦਾ, ਉਨੀਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਜਿਸ ਤਰ੍ਹਾਂ ਪਹਿਲਾਂ ਸਿਕਿਉਰਿਟੀ ਬਾਰੇ ਬੋਲਦੇ ਰਹੇ ਭਗਵੰਤ ਮਾਨ ਜੀ, ਹੁਣ ਆਪ ਸਿਕਿਉਰਿਟੀ ਲਈ ਫਿਰ ਰਹੇ ਹੈ। ਪਹਿਲਾਂ ਕਹਿੰਦੇ ਰਹੇ ਅਸੀਂ ਆਮ ਆਦਮੀ ਦੀ ਤਰ੍ਹਾਂ ਵਿ- ਵਿਚਰਾਂਗੇ।
ਹਾਂ, ਕਹਿੰਦੇ ਵੀ ਰਿਕਸ਼ੇ ਨੂੰ ਟਿਕਟ ਦੇਵਾਂਗੇ ਜਾਂ ਚ- ਉਹਨੂੰ ਆਮ ਬੰਦੇ ਨੂੰ ਟਿਕਟ ਦੇਵਾਂਗੇ।
ਤੁਸੀਂ ਹੁਣ ਦੇ- ਤੇਰਾਂ ਚੋਂ ਦੇਖ ਲਿਓ ਵੀ ਕੁਛ ਤਾਂ ਬਾਹਰ ਤੋਂ ਪਲਾਂਟ ਕਰੇ ਗਏ।
ਤੇਰਾਂ ਐਮਪੀਆਂ ਚੋਂ ਆਮ ਬੰਦੇ ਨੂੰ? ਠੀਕ ਹੈ।
ਜਿਹੜੇ ਆਪ ਕੀਤੇ ਉਹ ਵੀ ਬੰਦੇ ਨਹੀਂ ਲੱਭੇ, ਕਈਆਂ ਤੋਂ ਮੰਤਰੀਆਂ ਨੂੰ ਦ- ਚੋਣ ਲੜਨੀ ਪਈ, ਕਿਉਂਕਿ ਨਵੇਂ ਬੰਦਿਆਂ 'ਚ ਦਮ ਨਹੀਂ ਹੈਗਾ ਤੇ ਨਾ ਗਰੀਬਾਂ ਨੂੰ ਟਿਕਟ ਦੇਣਾ ਚਾਹੁੰਦੇ ਆ।
ਅਕਾਲੀ ਦਲ ਕਿੰਨੀਆਂ ਸੀਟਾਂ ਦੀ ਉਮੀਦਵਾਰ ਕਰ ਰਿਹਾ ਹੈ?
ਤੇਰਾਂ ਚੋਂ ਕਿੰਨੇ ਸੀਟਾਂ ਦੇ ਨਾਲ?
ਦੇਖੋ, ਇਹ ਅਕਾਲੀ ਦਲ ਜਿਹੜਾ ਫ- ਜਿੰਨੀ ਦੇਰ ਆਪਾਂ ਫਾਈਟ 'ਚ ਹੁੰਦੇ ਆ, ਉਨੀ ਦੇਰ ਤਾਂ ਸਾਰੀਆਂ ਦੇ ਆਸ ਕਰਾਂਗੇ ਅਸੀਂ, ਪਰ ਅਕਾਲੀ ਦਲ ਆਉਣ ਵਾਲੇ ਦਿਨਾਂ 'ਚ ਜਿਹੜੇ ਵੋਟਾਂ ਦੇ ਰਿਜ਼ਲਟ ਆਉਣਗੇ, ਬਹੁਤ ਅੱਛੇ ਆਉਣਗੇ, ਜਿਹਦੇ ਨਾਲ ਆਉਣ ਵਾਲੀ ਸਰਕਾਰ ਵੀ ਤੈਅ ਹੋ ਜਾਏਗੀ ਵੀ ਕਿਹੜੀ ਬਣਨ ਜਾ ਰਹੀ ਹੈ।
ਵਿਰੋਧੀ ਧਿਰਾਂ ਵੱਲੋਂ ਇੱਕ ਇਲਜ਼ਾਮ ਵੀ ਲਾਇਆ ਜਾਂਦਾ ਬੇਅਦਬੀ ਦਾ, ਵੀ ਅੱਜ ਤੱਕ ਉਹ ਰੌਲਾ ਪੈਂਦਾ ਰਹਿੰਦਾ ਜਾਂ ਹੋਰ ਕੋਈ ਇਸ ਤਰ੍ਹਾਂ ਦਾ ਰੌਲਾ, ਉਹਨੂੰ ਕਿਵੇਂ ਦੇਖਦੇ?
ਜਿਹੜਾ ਬੇਅਦਬੀ ਦਾ ਸੀ, ਸਭ ਤੋਂ ਜ਼ਿਆਦਾ ਜਿਹੜਾ ਅਕਾਲੀ ਦਲ ਹੈ, ਇਹਦਾ ਬੇਸ ਹੈ ਗੁਰੂ ਗ੍ਰੰਥ ਸਾਹਿਬ ਹੈ, ਤਾਂ ਸਿੱਖ ਧਰਮ ਬੇਸ ਹੈ।
ਠੀਕ ਹੈ।
ਪਹਿਲਾਂ ਤਾਂ ਇਹ ਹੈ ਵੀ ਅਕਾਲੀ ਦਲ ਇਸ ਗੱਲ 'ਚ ਕੋਈ ਰਿਆਇਤ ਨਹੀਂ ਕਰਨਾ ਚਾਹੁੰਦਾ ਸੀ। ਜਿਨ੍ਹਾਂ ਨੇ ਬੇਅਦਬੀ ਕੀਤੀ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦੇਣ ਵਾਲੇ ਪਾਸੇ ਨੂੰ ਤੁਰੇ ਹੋਏ ਸਨ। ਜਲਦੀ ਰਿਜ਼ਲਟ ਆ ਜਾਣੇ ਸੀ।
ਬਰਗਾਰੀ ਗੋਲੀ ਗੋਲੀ ਕਾਂਡ ਹੋਇਆ।
ਪਰ ਪਰ ਵਿਰੋਧੀਆਂ ਨੇ ਉਸ ਟਾਈਮ ਰੌਲਾ ਪਾ ਲਿਆ ਵੀ ਇਹ ਕੇਸ ਸੀਬੀਆਈ ਨੂੰ ਦੇ ਦਿਓ।
ਹੂੰ।
ਅਸੀਂ ਉਹ ਸੀਬੀਆਈ ਨੂੰ ਦੇਤਾ। ਹੁਣ ਪੰਜ ਸਾਲ ਸਰਕਾਰ ਕਾਂਗਰਸ ਦੀ ਵੀ ਰਹਿ ਗਈ, ਢਾਈ ਸਾਲ ਇਹਨਾਂ ਨੂੰ ਵੀ ਹੋ ਗਏ। ਜਿਹੜੇ ਕਹਿੰਦੇ ਸੀ ਵੀ ਅਕਾਲੀ ਜਾਣਬੁੱਝ ਕੇ ਪਰਦਾ ਪਾ ਰਹੇ ਆ, ਹੁਣ ਇਹਨਾਂ ਨੇ ਵੀ ਕੋਈ ਰਿਜ਼ਲਟ ਨਹੀਂ ਕੱਢਿਆ ਬੇਅਦਬੀ ਦਾ। ਇਹਨੂੰ ਫੜ ਕੇ ਅੰਦਰ ਕਰਨੇ ਚਾਹੀਦੇ ਜਿਹੜੇ ਦੋਸ਼ੀ ਆ।
ਹਜ਼ਾਰ ਰੁਪਇਆ ਨਹੀਂ ਦਿੱਤਾ ਆਮ ਆਦਮੀ ਨੇ, ਪਰ ਬਿਜਲੀ ਸਾਰਿਆਂ ਨੂੰ ਦਿੱਤੀ, ਜੋ ਆਮ ਚਰਚਾ 'ਚ ਆਮ ਲੋਕ ਉੱਥੇ ਕਿਵੇਂ ਦੇਖਦੇ ਹੋ?
ਜਿਹੜੀ ਬਿਜਲੀ ਸਾਰਿਆਂ ਨੂੰ ਦਿੱਤੀ ਹੈ, ਉੱਥੇ ਵੀ ਬਹੁਤ ਲੋਕ ਇਹੋ ਜਿਹੇ ਆ ਰਹੇ ਜਿਹੜੇ ਗਰੀਬ ਘਰਾਂ ਦੇ ਮੀ ਬਿੱਲ ਹੈ ਜਿਹੜੇ ਵੀਹ ਵੀਹ ਹਜ਼ਾਰ ਆ ਰਹੇ ਆ, ਉਹ ਲੋਕ ਚੀਕਾਂ ਮਾਰ ਰਹੇ ਆ, ਕਿਉਂਕਿ ਜਦੋਂ ਜੇ ਬਿਜਲੀ ਇੱਕ ਇੱਕ ਟਾਰਗੇਟ ਹੈ, ਉਸ ਤੋਂ ਸਾਰਾ ਉੱਪਰ ਟੱਪ ਗਿਆ ਇੱਕ ਯੂਨਿਟ ਵੀ, ਉਹ ਸਾਰੀ ਦੇਣੀ ਪੈਣੀ ਹੈ।
ਹਾਂ,
ਸਰ, ਜਿਵੇਂ ਹੁਣ
ਇਹ ਇਹਦੇ ਨਾਲ ਲੋਕਾਂ ਨੂੰ ਰਿਆਇਤ ਨਹੀਂ ਮਿਲਦੀ। ਬੜੇ ਲੋਕ ਡਰੇ ਡਰੇ ਸੰਜਮ 'ਚ ਰਹਿ ਕੇ ਸੋਚਦੇ ਆ ਵੀ ਮੇਰਾ ਇੱਕ ਯੂਨਿਟ ਨਾ ਵੱਧ ਕਿਤੇ, ਸਾਰੀ ਦੇਣੀ ਪੈ ਜੇ।
ਸਵੇ
ਜਿਵੇਂ ਕਾਂਗਰਸ ਦੇ ਟਾਈਮ ਦੇ ਵਿੱਚ ਚੰਨੀ ਜੀ ਨੇ ਯੂਨਿਟ ਸਾਰਿਆਂ ਲਈ ਇੱਕ ਬਰਾਬਰ ਕੀਤੀ ਸੀ,
ਕੀ ਜੀ?
ਚੰਨੀ ਚ- ਮ- ਸਾਬਕਾ ਮੁੱਖ ਮੰਤਰੀ ਚੰਨੀ ਕਾਂਗਰਸ ਟਾਈਮ ਉਹਨਾਂ ਨੇ ਤਿੰਨ ਰੁਪਏ ਯੂਨਿਟ ਰੱਖ ਕੀਤੀ ਸੀ ਤੇ ਸਾਰਿਆਂ ਲਈ ਇੱਕ ਸੀ, ਪਰ
ਸਾਰਿਆਂ ਲਈ ਇੱਕ ਸੀ, ਤੇ ਹੁਣ ਇਹਦੇ ਵਿੱਚ ਭੇਦਭਾਵ ਕਿਉਂ ਕੀਤਾ ਗਿਆ?
ਤੇ ਉਹਦਾ ਇਸ ਤਰ੍ਹਾਂ ਹੁੰਦਾ ਵੀ ਥੋੜ੍ਹੇ ਦਿਨ ਰਹਿ ਗਏ ਸੀ ਸਰਕਾਰ 'ਚ, ਕੁਝ ਵੀ ਕਿਹਾ ਜਾ ਸਕਦਾ। ਵੋਟਾਂ ਦੇ ਨੇੜੇ ਜਿਹੜੀ ਸਰਕਾਰ ਜਾਂ ਸਾਰੀਆਂ ਪਾਰਟੀਆਂ ਇਹੋ ਜਿਹੇ ਲਾਰੇ ਲਾਉਂਦੀਆਂ, ਉਹਨਾਂ ਨੂੰ ਪਤਾ ਵੀ ਸਾਡੀ ਸਰਕਾਰ ਤਾਂ ਆਉਣੀ ਨਹੀਂ, ਕੁਝ ਵੀ ਕਿਹਾ ਜਾ ਸਕਦਾ।
ਤੁਹਾਡੀ ਤੁਹਾਡੀ ਪਾਰਟੀ ਮੈਨੀਫੈਸਟੋ 'ਚ ਕੀ ਲੈ ਕੇ ਆ ਰਹੀ ਹੈ?
ਸਾਡੀ ਪਾ- ਪਾਰਟੀ ਮੈਨੀਫੈਸਟੋ 'ਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਉਣ ਵਾਲੀ ਜਿਹੜੀ ਡਿਵੈਲਪਮੈਂਟ ਹੈ, ਇਹਨੂੰ ਖਾਸ ਕਰਕੇ ਧਿਆਨ ਦਿਆ ਜਾਏਗਾ। ਪੰਜਾਬ ਦੇ ਭਾਈਚਾਰੇ ਦਾ, ਰੁਜ਼ਗਾਰ ਬਾਰੇ, ਸਿਹਤ ਸੇਵਾਵਾਂ ਬਾਰੇ, ਇਹ ਜਿਹੜੀਆਂ ਮੇਨ ਗੱਲਾਂ ਹੈ, ਉਹਨਾਂ ਬਾਰੇ ਖਾਸ ਧਿਆਨ ਦਿਆ ਜਾਏਗਾ ਅਕਾਲੀ ਦਲ ਵੱਲੋਂ।
ਠੀਕ ਹੈ, thank you.
ਮਿਹਰਬਾਨੀ।